ਦੇਖੋ ਜੀ ਅੱਜ ਬੜਾ ਇੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਮੈਂ ਉਹ ਦਿਨ ਕਹੂੰਗਾ ਜਿਹੜਾ ਇੱਕ ਐਸੀ ਪਹਿਲ ਕਦਮੀ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸ਼ਵਤਮਾਨ ਜੀ ਨੇ ਪੰਜਾਬ ਦੇ ਲੋਕਾਂ ਲਈ ਕੀਤੀ ਆ ਔਰ ਮੈਂ ਇਹ ਗੱਲ ਦੱਸ ਦਿਆਂ ਅੱਜ تسਲੀ ਵੀ ਆ ਤੇ ਢਾਰਸ ਵੀ ਆ ਕਿ ਜਿਹੜੀਆਂ ਸਰਕਾਰਾਂ ਪਿਛਲੇ 15-15 ਸਾਲਾਂ ਚ ਨਹੀਂ ਕਰ ਸਕਿਆ ਅੱਜ ਉਹ ਪਹਿਲ ਕਰਵੀ ਜਿਹੜੀ ਆ ਉਹ ਅੱਜ ਦੀ ਆਵਾਜ਼ ਦੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਰਹਿਨਮਾਈ ਥੱਲੇ ਅੱਜ ਹੋਈ ਆ ਮੇਰੇ ਕਹ ਦੱਸਣ ਤੋਂ ਮੁਰਾਦ ਇਹ ਹੈ ਵੀ ਜਿਹੜੇ ਸਾਡੇ ਐਸਸੀ ਪਰਿਵਾਰ ਸਰ ਜਿਨ੍ਹਾਂ ਨੇ ਪਿਛਲੇ ਸਾਲਾਂ ਦੇ ਵਿੱਚ ਕਰਜ਼ਾ ਲਿਆਦਾ ਸੀਗਾ ਔਰ ਕਿਸੇ ਕਾਰਨਾ ਕਰਕੇ ਉਹ ਕਰਜ਼ਾ ਜਿਹੜਾ ਵਾਪਸ ਨਹੀਂ ਸੀ ਕਰ ਸਕੇ ਅੱਜ ਉਹਨਾਂ ਪਰਵਾਰਾਂ ਨੂੰ ਬਹੁਤ ਵੱਡੀ ਰਾਹ ਜਿਹੜੀ ਆ ਉਹ ਦਿੱਤੀ ਗਈ ਆ ਔਰ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 321 ਪਰਿਵਾਰ ਜਿਨ੍ਹਾਂ ਦੇ ਕਰਜ਼ੇ ਜਿਹੜੇ ਨੇ ਉਹ ਟੋਟਲ ਮਾਫ ਕਰਤੇ ਗਏ ਨੇ ਔਰ ਜਿਹੜਾ 4 ਕਰੋੜ 45 ਲੱਖ ਤੇ 62000 ਰੁਪਇਆ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮਾਫ ਹੋਇਆ ਔਰ ਉਸ ਤੋਂ ਦੁਆਰਾ ਜਿਹੜੀ ਗੁਰਦਾਸਪੁਰ ਅਸੈਂਬਲੀ ਇਹਨਾਂ ਗੁਰਦਾਸਪੁਰ ਵਿਧਾਨ ਸਭਾ ਹਲਕਾ ਵਾ ਉਹਦੇ ਵਿੱਚ 59 ਲੱਖ ਰੁਪਈਆ ਅੱਜ ਇਹਨਾਂ ਪਰਿਵਾਰਾਂ ਨੂੰ ਕਰਜ਼ੇ ਮਾਫ਼ ਹੋਏ ਨੇ ਔਰ ਜਿੱਤੇ ਤਕਰੀਬਨ 41 ਪਰਿਵਾਰ ਜਿਹੜੇ ਨੇ ਉਹ ਸ਼ਾਮਲ ਨੇ ਸੋ ਕਹਿਣ ਤੋਂ ਭਾਵ ਵੀ ਐਡੀ ਵੱਡੀ ਰਕਮ ਔਰ ਇਹ ਪਰਿਵਾਰ ਜਿਹੜੀ ਜ਼ਿੰਦਗੀ ਦੇ ਵਿੱਚ ਜद्दोजहद ਕਰ ਰਹੇ ਸਨ ਕਰਜ਼ੇ ਦੇ ਥੱਲੇ ਦਬੇ ਸਨ ਪੂਰੀ ਕੋਸ਼ਿਸ਼ ਕਰ ਰਹੇ ਸਨ ਵੀ ਕਿਸੇ ਤਰੀਕੇ ਦੇ ਨਾਲ ਇਹ ਕਰਜ਼ਾ ਵਾਪਸ ਹੋ ਸਕੇ ਪਰ ਕੁਝ ਹਾਲਾਤ ਐਸੇ ਬਣ ਗਏ ਕਿ ਉਹ ਕਰਜ਼ਾ ਵਾਪਸ ਨਹੀਂ ਹੋ ਸਕਿਆ ਹਾਲਾਂਕਿ ਜਿਹੜੀ ਸਾਡੀ ਐਸਸੀ ਕਾਰਪੋਰੇਸ਼ਨ ਆ ਪ੍ਰਾਈਸ ਕਾਰਪੋਰੇਸ਼ਨ ਉਹਦੇ ਜਿਹੜੀ ਰਿਕਵਰੀ ਰੇਟ ਆ ਉਹ ਮੈਨੂੰ ਦੱਸਿਆ ਗਿਆ ਵੀ 84 ਤੋਂ 85 ਪਰਸੈਂਟ ਰਿਕਵਰੀ ਰੇਟ ਆ ਇਹਦਾ ਮਤਲਬ ਇਹ ਜਿਹੜੇ ਪਰਿਵਾਰ ਸਨ ਉਹ ਜੈਨੂਨਲੀ ਕਿਤੇ ਨਾ ਕਿਤੇ ਮੁਸ਼ਕਲਤਬਿਤ ਸੀਗੇ ਕਿਤੇ ਨਾ ਕਿਤੇ ਯਾਉ ਕੰਮ ਫੇਰ ਹੋ ਗਏ ਸੀਗੇ ਯਾ ਜਿਸ ਮੰਤਵ ਲਈ ਲਿਆ ਸੀਗਾ ਉਹ ਮੰਤਵ ਦੇ ਵਿੱਚੋਂ ਉਹ ਪੈਸਾ ਵਾਪਸ ਨਹੀਂ ਸੀ ਹੋ ਸਕਦਾ ਕਿ ਜਿਸ ਵਕਤ ਇਹ ਗੱਲ ਆਮ ਆਦਮੀ ਪਾਰਟੀ ਦੀ ਸਰਕਾਰ ਮਾਰਯੋਗ ਮੁੱਖ ਮੰਤਰੀ ਦੇ ਧਿਆਨ ਦੇ ਵਿੱਚ ਆਈ ਤੇ ਉਹਨਾਂ ਨੇ ਫੈਸਲਾ ਕੀਤਾ ਵੀ ਨਹੀਂ ਮੈਨਾ ਪਰਿਵਾਰਾਂ ਨੂੰ ਰਾਹਤ ਦੇਣੀ ਹੈ ਔਰ ਉਹਨਾਂ ਨੇ ਅੱਜ ਇਹ ਰਾਹ ਜਿਹੜੀ ਦਿੱਤੀ ਔਰ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਮਾਰਯੋਗ ਮੁੱਖ ਮੰਤਰੀ ਜੀ ਆਏ ਸੀ ਔਰ ਜਿਹੜਾ ਸਾਡਾ ਡਿਪਾਰਟਮੈਂਟ ਆਫ ਵੈਲਫੇਅਰ ਆਫਿਸ ਉਹੜਾ ਬਲੋਗਰਾਮ ਕੀਤਾ ਗਿਆ ਸੀ ਔਰ ਉੱਥੇ ਕੁਝ ਲੋਕਾਂ ਨੂੰ ਉਹਨਾਂ ਨੇ ਜਿਹੜੇ ਉਹਦੇ ਪ੍ਰਮਾਣ ਪੱਤਰ ਨੇ ਸਰਟੀਫਿਕੇਟਸ ਨੇ ਉਹ ਵੀ ਦਿੱਤੇ ਸੀ ਪਰ ਗੁਰਦਾਸਪੁਰ ਇਹਨਾਂ ਤੋਂ ਬਹੁਤ ਹਲਕੇ ਦੇ ਅੱਜ ਅਸੀਂ ਇੱਥੇ ਦੇ ਰਹੇ ਆ ਸੋ ਮੈਂ ਦਿਲ ਦੀਆਂ ਗਰਾਈਆਂ ਤੋਂ ਮਾਣਯੋਗ ਮੁੱਖ ਮੰਤਰੀ ਦਾ ਧੰਨਵਾਦ ਕਰਦਾ ਔਰ ਮੈਂ ਅੱਜ ਇਹਨਾਂ ਪਰਿਵਾਰਾਂ ਨੂੰ ਵੀ ਇਹ ਵਿਸ਼ਵਾਸ ਦਿਵਾਉਣਾ ਕਿ ਤੁਹਾਡੀ ਹਰ ਮੁਸ਼ਕਲ ਘੜੀ ਦੇ ਵਿੱਚ ਆਵਾਦਮੀ ਪਾਰਟੀ ਦੀ ਸਰਕਾਰ ਤੁਹਾਡੇ ਨਾਲ ਮਜ਼ਬੂਤੀ ਨਾਲ ਖੜੀ ਆ ਆਵਾਦਮੀ ਪਾਰਟੀ ਦੀ ਸਰਕਾਰ ਦਾ ਮੰਤਵ ਲੋਕਾਂ ਨੂੰ ਸੁੱਖ ਦੇਣਾ ਲੋਕਾਂ ਦੇ ਜੀਵਨਤਰ ਨੂੰ ਉੱਚਾ ਚੁੱਕਣਾ ਤੇ ਲੋਕਾਂ ਦੀਆਂ ਉਹ ਮੁਸ਼ਕਲਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਰਵਾਇਤੀ ਪਾਰਟੀ ਦੀਆਂ 10 10 15 15 ਸਾਲਾਂ ਜਿਹੜੀਆਂ ਪੂਰੀਆਂ ਕਰ ਸਕੀਆਂ ਅੱਜ ਭਗਵੰਤ ਮਾਨ ਜੀ ਦੀ ਸਰਕਾਰ ਨੇ ਉਹ ਮੁਸ਼ਕਲ ਜਿਹੜੀ ਆ ਪੂਰੀ ਕੀਤੀ ਆ ਦੂਜਾ ਅੱਜ ਮੈਨੂੰ ਇੱਕ ਹੋਰ ਖੁਸ਼ੀ ਆ ਉਹ ਵੀ ਕੰਮ ਪਿਛਲੇ 15 ਸਾਲਾਂ ਤੋਂ ਨਲੰਬਰ ਪਿਆ ਸੀਗਾ ਜਿਹੜੀਆਂ ਸਾਡੀਆਂ ਬੱਚਿਆਂ ਨੇ ਇੰਟਰ ਕਾਸਟ ਮੈਰਿਜ ਕੀਤੀਆਂ ਸੀਗਾ ਔਰ ਸਰਕਾਰ ਦਾ ਵੀ ਇਹ ਮਨਸ਼ਾ ਕਿ ਜਿਹੜੀ ਇੰਟਰ ਕਾਸਟ ਮੈਰਿਜ ਆ ਉਹ ਉਹਨੂੰ ਥੋੜਾ ਉਤਸ਼ਾਹ ਵੀ ਕੀਤਾ ਜਾਵੇ ਤੇ ਕਰੇ ਚ ਵੀ ਕੀਤਾ ਜਾਵੇ ਤਾਂ ਕਿ ਆ ਜਿਹੜੇ ਜਾਤ ਪਾਤ ਵਾਲੀ ਗੱਲ ਆ ਉਹ ਸਾਡੀ ਬੜਾਈ ਦੀ ਆ ਜਦੋਂ ਬੰਦਾ ਇਸ ਧਰਤੀ ਦੇ ਉੱਤੇ ਆਉਂਦਾ ਉਹ ਇੱਕ ਇਨਸਾਨ ਦੇ ਰੂਪ ਦੇ ਵਿੱਚ ਆਉਂਦਾ ਔਰ ਉਸ ਤੋਂ ਬਾਅਦ ਆਪਾਂ ਜਾਤਾਂ ਪਾਤਾਂ ਦੇ ਵਿੱਚ ਵੰਡੋ ਜਾਂਦੇ ਆ ਤੇ ਫੇਰ ਉਹ ਜਿਹੜੀਆਂ ਬਾਉਂਡਰੀਜ਼ ਨੇ ਕਾਸਟ ਬੇਸ ਦੀਆਂ ਰਿਲੀਜੀਅਨ ਦੀਆਂ ਜਾਂ ਹੋਰ ਚੀਜ਼ਾਂ ਦੀਆਂ ਉਹਦੇ ਵਿੱਚ ਸੀਮਤ ਰਹਿ ਜਾਂਦੇ ਆ ਸੋ ਪੰਜਾਬ ਸਰਕਾਰ ਦਾ ਉਪਰਾਲਾ ਕਿ ਆਪਾਂ ਬੰਦਿਆਂ ਨੂੰ ਖੁੱਲ੍ਹਾ ਕਰਨਾ ਸੱਦ ਭਾਵਨਾ ਦਾ ਸੱਦਾ ਦੇਣਾ ਆਪਸੀ ਭਾਈਚਾਰੇ ਦਾ ਸੱਦਾ ਦੇਣਾ ਆਪਸੀ ਪਿਆਰ ਦਾ ਸੱਦਾ ਦੇਣਾ ਔਰ ਉਹਦੇ ਵਿੱਚ ਜਿਹੜੀ ਇੰਟਰ ਕਾਸਟ ਮੈਰੀਜਸ ਨੇ ਉਹਨਾਂ ਵਾਸਤੇ ਵੀ ਆ ਜਿਹੜੀ ਰਾਸ਼ੀ ਆ ਉਹ ਦਿੱਤੀ ਗਈ ਆ ਇਹਦੇ ਵਿੱਚ ਤਕਰੀਬਨ 42 ਪਰਿਵਾਰ ਜਿਹੜੇ ਨੇ ਅੱਜ ਉਹ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਨੇ ਜਿਨ੍ਹਾਂ ਨੂੰ 30000 ਰੁਪਇਆ ਪਹਿਲਾਂ ਹੀ ਆਨਲਾਈਨ ਉਹਨਾਂ ਦੇ ਅਕਾਊਂਟਸ ਦੇ ਵਿੱਚ ਪਾਪਤਾ ਸੀਗਾ ਔਰ ਅੱਜ 20000 ਰੁਪਇਆ ਉਹਨਾਂ ਨੂੰ ਜਿਹੜੇ ਨੈਸ਼ਨਲ ਸੇਵਿੰਗ ਸਰਟੀਫିକੇਟਸ ਨੇ ਅੱਜ ਉਹ ਕਪਲ ਨੂੰ ਦਿੱਤਾ ਔਰ ਮੈਨੂੰ ਅੱਜ ਜਦੋਂ ਉਹਨਾਂ ਨਾਲ ਗੱਲ ਕਰ ਰਿਹਾ ਸੀ ਉਹਨਾਂ ਨੂੰ ਪੁੱਛ ਰਿਹਾ ਸੀ ਵੀ ਕਿੰਨੀ ਦੇਰ ਤੁਹਾਡੇ ਵਾਰੀ ਚ ਨੂੰ ਹੋਈ ਤੋ ਉਹ ਦੱਸ ਰਹੇ ਸੀ ਕਿ 10 ਸਾਲ ਕੇ ਨੂੰ 12 ਸਾਲ ਕਿਉਂ 15 ਸਾਲ ਲੋ ਸਰਕਾਰਾਂ ਰੰਗ ਗਈਆ ਬੱਚੇ ਹੋ ਗਏ ਪਰ ਜਿਹੜਾ ਡੈਟ ਤਾਂ ਜਿਹੜੀ ਡਿਊਟੀ ਸਰਕਾਰ ਦੀ ਸੀਗੀ ਉਹ ਪਿਛਲੀਆਂ ਸਰਕਾਰਾਂ ਉਹਦੇ ਵਿੱਚ ਨਕਾਮ ਰਹੀਆਂ ਕਰ ਨਹੀਂ ਸਕੀਆਂ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਫੇਰ ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ ਲਈ ਅੱਗੇ ਆਈ ਔਰ ਅੱਜ ਆਪਣੇ ਇਸ ਕਾਰਜ ਦੇ ਤਜੋਰ ਦੇ ਵਿੱਚ ਉਹਨਾਂ ਨੇ ਇਹ ਜਿਹੜਾ 42 ਜਿਹੜੇ ਨੇ ਦਿੱਤੇ ਨੇ ਸੋ ਮੈਂ ਸਮਝਦਾ ਕਿ ਇਹ ਸਾਰੀਆਂ ਹੀ ਲੋਕਪੱਖੀ ਨੀਤੀਆਂ ਲੋਕਾਂ ਨੂੰ ਸੁਖ ਦੇਣ ਵਾਲੀਆਂ ਨੀਤੀਆਂ ਅੱਜ ਬਹੁਤ ਤੇਜ਼ੀ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਆ ਕਰ ਰਹੀ ਆ ਔਰ ਸਰਕਾਰ ਸਿਰਫ ਇੱਕ ਵਰਗ ਲਈ ਨਹੀਂ ਸਮਾਜ ਦੇ ਹਰ ਵਰਗ ਲਈ ਸਰਕਾਰ ਸੰਵੇਦਨਸ਼ੀਲਾ ਸਰਕਾਰ ਯਤਨਸ਼ੀਲਾ ਸਰਕਾਰ ਕਰਮਸ਼ੀਲਾ ਤਾਂ ਕਿ ਸਮਾਜ ਦਾ ਹਰ ਵਰਗ ਵੱਧ ਤੋਂ ਵੱਧ ਸਹੂਲਤਾ ਲੈ ਕੇ ਆਪਣੀ ਜ਼ਿੰਦਗੀ ਜਿਹੜੀ ਆ ਖਰ ਸਕੇ ਸੋ ਮੈਂ ਅੱਜ ਇੱਥੇ ਵੈਲਫੇਅਰ ਆਫਿਸ ਦੇ ਵਿੱਚ ਆਇਆ ਮੇਰੇ ਨਾਲ ਸਾਡੇ ਡਿਸਟ੍ਰਿਕਟ ਵੈਲਫੇਅਰ ਆਫੀਸਰ ਮਿਸਟਰ ਕੁੰਮਲ ਵੀ ਨੇ ਸਾਡੇ ਤਹਿਸੀਲ ਵੈਲਫੇਅਰ ਆਫੀਸਰ ਮੁਕਲਜੀ ਵੀ ਨੇ ਉਹਨਾਂ ਦੇ ਨਾਲ ਸਟਾਫ ਦੇ ਮੈਂਬਰ ਵੀ ਇਹਨਾਂ ਨੂੰ ਵੀ ਮਾਣ ਮਾਰਦ ਜਾਂਦਾ ਜਿਨ੍ਹਾਂ ਨੇ ਵਧੀਆ ਤਰੀਕੇ ਦੇ ਨਾਲ ਅੱਜ ਪਰਿਵਾਰਾਂ ਨੂੰ ਇਹ ਸਾਰੀ ਫਾਰਮੈਲਿਟੀ ਕਰਕੇ ਅੱਜ ਉਹਨਾਂ ਨੂੰ ਦਿੱਤੀਆ ਇਸੇ ਕਰਕੇ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਡਾ ਵਾਹ ਹਮੇਸ਼ਾ ਗਰੀਬ ਗੁਰਬੇਰ ਅਤੇ ਆਰਥਿਕ ਤੌਰ ਤੇ ਕਮਜ਼ੋਰ ਲੋਕਾਂ ਨਾਲ ਜਿੱਦੀ ਉਹਨਾਂ ਦੀ ਵੱਧ ਸੇਵਾ ਕਰਦੇ ਕੋਮਨ ਸਾਹਿਬ ਮੁਕਲਜੀ ਨਾਲ ਕੇ ਕਰੋ ਔਰ ਜਿਹੜੀਆਂ ਸਰਕਾਰ ਦੀਆਂ ਪ੍ਰੋਗਰਾਮ ਜਾਂ ਪਾਲਿਸੀਆਂ ਆਂਦੀਆਂ ਨੇ ਉਹਨਾਂ ਨੂੰ ਵੀ ਇਵੀ ਜਿਹੜਲੀ ਲੋਕਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਲੋਕੀ ਉਹੜਾ ਪ੍ਰੋਗਰਾਮਾਂ ਦਾ ਉਹੜਾ ਪਾਲਿਸਿਸ ਦਾ ਫਾਇਦਾ ਲੈ ਸਕਦੇ। ਸੋ ਬਹੁਤ-ਬਹੁਤ ਧੰਨਵਾਦ। ਅੱਜ ਚੰਨਾ ਲੱਗਾ ਅੱਜ ਇਸ ਵਕਤ ਇੰਨਾ ਲੰਬਾ ਸਮਾਂ ਲੰਬਿਤ ਪਿਆ ਹੋਵੇ। ਇਹੋ ਜਿਹੇ ਪ੍ਰੋਬਲਮਾਂ ਇੰਨੀਆਂ ਲੰਬੀਆਂ ਹੋਣ ਭਗਵੰਤ ਮਾਨ ਜੀ ਦੀ ਸਰਕਾਰ ਦੇ ਆਖਰੀ ਦਾ ਜਿਹੜੇ ਨੇ ਅਜੋਸ ਨੂੰ ਪੂਰਾ ਕੀਤਾ। ਸੋ ਬਹੁਤ ਚੰਨਾ ਲੱਗਾ। ਕੋਟ-ਕੋਟ ਧੰਨਵਾਦ।